10 ਲੱਖ ਰੇਟ ਵਿੱਚ ਆਪਾਂ ਘਰ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ ਤੇ ਕੱਲੀ ਕੱਲੀ ਆਪਾਂ ਗੱਲ ਵੀਡੀਓ ਦੇ ਵਿੱਚ ਕੀਤੀ ਹੈ। ਤੁਸੀਂ ਵੀਡੀਓ ਚੈੱਕ ਕਰੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਤੁਹਾਡੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ, 10 ਕੁ ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ। ਜਿਹੜਾ 10 ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਆਖਿਆ। ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲਬਾਤ ਕਰ ਲਾਂਗੇ, ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਵਧੀਆ ਮਕਾਨ ਬਣਿਆ ਹੋਇਆ ਜੀ। ਕਿਚਨ ਤੁਸੀਂ ਦੇਖ ਲਓ, ਵਧੀਆ ਇਹਨਾਂ ਨੇ ਕਿਚਨ ਆਪਦਾ ਤਿਆਰ ਕਰਵਾ ਰੱਖਿਆ ਹੈਗਾ ਸੋਹਣਾ। ਤੇ ਕਿਚਨ ਦੇ ਅਗਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਵਧੀਆ ਸੋਹਣਾ, ਟਾਈਲਾਂ ਟੂਲਾਂ ਲੱਗੀਆਂ ਹੋਈਆਂ, ਜਿੰਨਾ ਕੰਮ ਹੁੰਦਾ ਵਧੀਆ ਇਹਨਾਂ ਨੇ ਕਰਵਾ ਰੱਖਿਆ ਗਾ। ਬਾਕੀ ਸਾਰਾ ਘਰ ਆ ਜਿਹੜਾ ਰੰਗ ਰੋਗਨ ਇਹਨਾਂ ਨੇ ਕਰਵਾ ਰੱਖਿਆ। ਤੇ ਮੇਨ ਗੱਲ ਹੈ ਜੀ, ਜਿਹੜੀ ਜਗ੍ਹਾ ਆਪਾਂ ਨੂੰ ਆਹ ਮਿਲੂਗੀ, ਆਹ ਰਜਿਸਟਰੀ ਵਾਲੀ ਜਗ੍ਹਾ ਹੈਗੀ। ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ, ਜਿਹੜੀ ਆਹ ਜਗ੍ਹਾ ਸਵਾ ਕੁ ਮਰਲੇ ਜੀ, ਸਵਾ ਕੁ ਮਰਲੇ ਤੋਂ ਥੋੜਾ ਬਹੁਤਾ ਘੱਟ ਹੈ, ਸਵਾ ਕੁ ਮਰਲਾ ਇੱਕ ਵਾਰੀ ਮੰਨ ਕੇ ਚੱਲੋ। ਬਾਕੀ ਰਜਿਸਟਰੀ ਦੇ ਜੋ ਵੀ ਕਾਗਜ਼ ਪੱਤਰ ਹੁੰਦੇ ਆ, ਸਾਰਾ ਕੁਝ ਇਹਨਾਂ ਕੋਲੇ ਹੈਗਾ ਜੀ। ਤੇ ਤੁਸੀਂ ਜਾ ਕੇ ਦੇਖੋਗੇ ਤੇ ਤੁਸੀਂ ਚੈੱਕ ਕਰੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਰੰਗ ਤੁਸੀਂ ਦੇਖ ਲਓ, ਬਾਕੀ ਸੋਹਣਾ ਘਰ ਇਹਨਾਂ ਨੇ ਬਣਾਇਆ ਹੋਇਆ। ਤੇ ਨੀਚੇ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ ਤੇ ਕਿਚਨ ਮਿਲ ਜੂਗਾ, ਬਾਥਰੂਮ ਮਿਲ ਜੂਗਾ ਤੇ ਥੋੜੀ ਜਿਹੀ ਆਪਾਂ ਨੂੰ ਸਪੇਸ ਮਿਲ ਜੂਗੀ। ਤੇ ਉੱਪਰ ਵੀ ਆਪਾਂ ਨੂੰ ਇੱਕ ਕਮਰਾ ਮਿਲੂਗਾ ਤੇ ਉੱਪਰ ਵੀ ਆਪਾਂ ਚੱਲਦੇ ਹਾਂ, ਤੁਹਾਨੂੰ ਮੈਂ ਉੱਪਰ ਵੀ ਲੈ ਕੇ ਚੱਲਦਾ, ਤੁਸੀਂ ਸਾਰਾ ਕੁਝ ਦੇਖੋ ਜੀ। ਬਾਕੀ ਇਹਨਾਂ ਨੇ ਵੀਡੀਓ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਤੇ ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਸਬਸਕ੍ਰਾਈਬ ਵਾਲਾ ਜਿਹੜਾ ਬਟਨ ਹੈ ਉਹਨੂੰ ਦੱਬ ਦਿਓ ਜੀ। ਬਾਕੀ ਆਪਾਂ ਉੱਪਰ ਹੁਣ ਚੱਲਦੇ ਹਾਂ ਤੇ ਪਹਿਲਾਂ ਇੱਕ ਵਾਰੀ ਹੋਰ ਚੰਗੀ ਤਰ੍ਹਾਂ ਬੈੱਡਰੂਮ ਦੇਖ ਲਓ। ਤੇ ਪੌੜੀਆਂ ਵਧੀਆ ਆਪਾਂ ਨੂੰ ਉੱਪਰ ਜਾਣ ਵਾਸਤੇ ਮਿਲ ਜਾਣਗੀਆਂ, ਗਰਿੱਲ ਲੱਗੀ ਹੋਈ ਆ ਤੇ ਰੰਗ ਰੋਗਨ ਤੁਸੀਂ ਆਪ ਹੀ ਦੇਖ ਲਓ, ਵਧੀਆ ਕਰਵਾ ਰੱਖਿਆ।
ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਪਹਿਲਾਂ ਵੀ ਸਵਾ ਕੁ ਮਰਲੇ ਚੋਂ ਮਾੜੀ ਮੋਟੀ ਘੱਟ ਹੈ, ਜ਼ਿਆਦਾ ਨਹੀਂ, ਮਾੜੀ ਮੋਟੀ। ਬਾਕੀ ਉੱਪਰ ਆਪਾਂ ਪਹੁੰਚ ਗਏ, ਉੱਪਰੋਂ ਵੀ ਤੁਹਾਨੂੰ ਵਧੀਆ ਸਾਰਾ ਕੁਝ ਦੇਖਣ ਨੂੰ ਮਿਲੂਗਾ, ਜਿਵੇਂ ਕਿ ਨੀਚੇ ਸੀਗਾ ਵਧੀਆ ਕਮਰਾ, ਉੱਪਰ ਵੀ ਇਹਨਾਂ ਨੇ ਸੋਹਣਾ ਤਿਆਰ ਕਰਵਾ ਰੱਖਿਆ ਹੈ। ਤੇ ਉੱਪਰ ਵੀ ਆਪਾਂ ਨੂੰ ਬਾਥਰੂਮ ਮਿਲੂਗਾ ਜੀ ਇੱਕ, ਨੀਚੇ ਵੀ ਬਾਥਰੂਮ ਹੈ, ਉੱਪਰ ਵੀ ਹੈ। ਜਿਵੇਂ ਕਿ ਨੀਚੇ ਤਿਆਰ ਸੀਗਾ ਉਵੇਂ ਹੀ ਉੱਪਰ ਵੀ ਤਿਆਰ ਹੈ। ਬਾਕੀ ਜਿਹੜਾ ਨੀਚੇ ਕਮਰਾ ਸੀਗਾ ਉਹੋ ਜਿਹਾ ਸੇਮ ਕਮਰਾ ਆਪਾਂ ਨੂੰ ਉੱਪਰ ਵੀ ਮਿਲੂਗਾ। ਰੇਟ ਸਿਰਫ 10 ਲੱਖ ਰੁਪਈਆ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨੇ ਆਖਿਆ ਵੀ ਰੇਟ ਤਾਂ ਚਲੋ ਹੋ ਜਾਊਗਾ ਤੇ ਕਿਸੇ ਨੂੰ ਪਸੰਦ ਆਉਂਦਾ ਤੇ ਬਹਿ ਕੇ ਰੇਟ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਪਹਿਲਾਂ ਆ ਕੇ ਦੇਖ ਲਿਓ, ਜਦੋਂ ਪਸੰਦ ਆਊਗਾ ਉਹ ਤੋਂ ਬਾਅਦ ਖੁੱਲ੍ਹ ਕੇ ਰੇਟ ਦੀ ਗੱਲ ਕਰ ਲਾਂਗੇ, ਬਾਕੀ ਡਿਸਕਾਊਂਟ ਹੋ ਜਾਊਗਾ ਜੀ। ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਆਖਿਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਕਮੈਂਟ ਕਰਦੇ ਹੁੰਦੇ ਹੋ ਜੀ ਬਹੁਤ ਜ਼ਿਆਦਾ ਵੀ ਤੁਸੀਂ ਲੋਕੇਸ਼ਨ ਨਹੀਂ ਦੱਸਦੇ। ਗੱਲ ਇਸ ਤਰ੍ਹਾਂ ਜੀ, ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਦੇ ਹਾਂ, ਆਪਾਂ ਬੋਲ ਕੇ ਵੀ ਦੱਸਦੇ ਹਾਂ ਸਾਰਾ ਕੁਝ ਵੀ ਕਿੱਥੇ ਕੋਠੀ ਬਣੀ ਹੋਈ ਹੈ, ਕਿੰਨੀ ਜਗ੍ਹਾ 'ਚ, ਕੀ ਰੇਟ ਹੈ, ਕਾਹ ਤੋਂ ਵੇਚਣੀ ਹੈ, ਸਾਰਾ ਕੁਝ, ਮੋਬਾਈਲ ਨੰਬਰ ਵੀ। ਤੇ ਗੱਲ ਇੱਦਾਂ ਜੀ, ਜਦੋਂ ਤੁਸੀਂ ਆਪਣੀ ਵੀਡੀਓ ਦੇਖਦੇ ਹੋ ਤਾਂ ਤੁਸੀਂ ਸ਼ਾਇਦ ਟਪਾ ਟਪਾ ਕੇ ਦੇਖਦੇ ਹੋ। ਜਦੋਂ ਟਪਾ ਟਪਾ ਕੇ ਦੇਖਦੇ ਹੋ, ਕਈ ਵਾਰੀ ਜਾਣਕਾਰੀ ਅੱਗੇ ਪਿੱਛੇ ਹੋ ਜਾਂਦੀ ਹੈ, ਕਈ ਵਾਰੀ ਮੋਬਾਈਲ ਨੰਬਰ ਅੱਗੇ ਪਿੱਛੇ ਹੋ ਜਾਂਦਾ ਜਾਂ ਰੇਟ ਜਾਂ ਫਿਰ ਕੋਈ ਜਾਣਕਾਰੀ ਹੋਰ ਜੀ। ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀਡੀਓ ਜਦੋਂ ਦੇਖਦੇ ਹੋ ਤਾਂ ਪ੍ਰੋਪਰ ਦੇਖਿਆ ਕਰੋ ਜੀ। ਆਪਣੇ ਕੋਲੇ ਇਹ ਘਰ ਖਾਸ ਜਲੰਧਰ ਏਰੀਆ 'ਚ ਪਹੁੰਚਿਆ, ਜਲੰਧਰ ਇਹਨਾਂ ਨੂੰ ਏਰੀਆ ਲੱਗਦਾ ਜੀ ਖਾਸ, ਤੇ ਨਿਊ ਰਸੀਲਾ ਨਗਰ, ਬਸਤੀ ਦਾਨਿਸ਼ਮੰਦਾ ਜੀ, ਉੱਥੇ ਆਹ ਕੋਠੀ ਬਣੀ ਹੋਈ ਹੈ। ਕੋਠੀ ਨਹੀਂ ਸੋਰੀ, ਘਰ ਆਹ, ਬਾਕੀ ਕੋਠੀ ਵਰਗਾ ਘਰ ਹੈ ਜੀ, ਵਧੀਆ ਬਣਾ ਰੱਖਿਆ ਤੇ ਕੰਮ ਵੀ ਸਾਰਾ ਕਰਵਾ ਰੱਖਿਆ, ਵਧੀਆ ਸੋਹਣਾ ਘਰ ਹੈਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਵੀ ਪਸੰਦ ਆਇਆ ਤਾਂ ਜਾ ਕੇ ਦੇਖ ਸਕਦੇ ਹੋ। ਤੇ ਮੋਬਾਈਲ ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਚੈੱਕ ਕਰੋ ਤੁਸੀਂ, 9988010176। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ, 9988010176। ਜਿਹੜੀ ਵੀ ਗੱਲਬਾਤ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ ਜੀ। ਬਾਕੀ ਘਰ ਵਧੀਆ, ਇਹਨਾਂ ਨੂੰ ਗਲੀ ਵਧੀਆ ਲੱਗਦੀ ਹੈ। ਤੇ ਮਾਲਕਾਂ ਨਾਲ ਮੇਰੀ ਪੂਰੀ ਗੱਲ ਹੋਈ ਤੇ ਮਾਲਕ ਕਹਿੰਦੇ ਆ ਵੀ ਵੇਚਣੀ ਤਾਂ ਨਹੀਂ ਸੀ ਕਹਿੰਦੇ, ਤੇ ਮਜਬੂਰੀ ਕਰਕੇ ਵੇਚਣੀ ਪੈ ਰਹੀ ਆ। ਮਾਲਕਾਂ ਨੇ ਆਪ ਦੱਸਿਆ ਸਾਰਾ ਕੁਝ ਤੇ ਜਿੰਨੀ ਜਾਣਕਾਰੀ ਹੈ ਆਪਣੇ ਕੋਲੇ ਮਾਲਕ ਦੁਆਰਾ ਪਹੁੰਚੀ ਆ, ਜਿਹੜਾ ਕੁਝ ਵੀ ਤੁਹਾਨੂੰ ਮੈਂ ਦੱਸਿਆਗਾ।
ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ, ਤੇ ਕਮੈਂਟ ਕਰਨਾ ਨਾ ਭੁੱਲਿਓ, ਆਪਦੀ ਰਾਏ ਜਰੂਰ ਦਿਆ ਕਰੋ ਜੀ ਵੀਡੀਓ ਬਾਰੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਜਿੰਨੇ ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਜਿਹੜੀ ਕੋਠੀ ਆਪਦੀ ਵੇਚਣੀ ਹੈ ਉਹਦੀ ਇੱਕ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਬਾਰ-ਬਾਰ। ਨੰਬਰ ਆਪਣਾ 73 800 ਪੂਰਾ 26173 ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ। ਬਾਕੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ। ਤੇ ਕਾਫੀ ਡਿਮਾਂਡ ਆ ਰਹੀ ਸੀਗੀ ਸਸਤੇ ਘਰ ਵਾਸਤੇ, ਤੇ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਮਹਿੰਗੇ ਘਰ ਵੀ ਆਪਣੇ ਕੋਲੇ ਆਉਂਦੇ ਰਹਿੰਦੇ ਆ, ਮਹਿੰਗੀਆਂ ਕੋਠੀਆਂ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ। ਤੇ ਇੱਕ ਆਪਣੇ ਕੋਲੇ ਵਧੀਆ ਬਹੁਤ ਜ਼ਿਆਦਾ ਸੋਹਣੀ ਤਿਆਰ ਕੀਤੀ ਹੋਈ ਕੋਠੀ ਆਈ ਪਈ ਆ, ਤੇ ਹੋ ਸਕਦਾ ਕੱਲ੍ਹ ਨੂੰ ਉਹਦੀ ਵੀਡੀਓ ਆ ਜੇ, ਕੱਲ੍ਹ ਨੂੰ ਨਾ ਆਈ ਤਾਂ ਪਰਸੋਂ ਪੱਕਾ ਆ ਜੂਗੀ। ਬਾਕੀ ਤੁਸੀਂ ਚਾਹੁੰਦੇ ਹੋ ਦੇਖਣਾ ਛੇਤੀ ਤੋਂ ਛੇਤੀ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਕਿਹੋ ਜੀ, ਜ਼ਰੂਰ ਦੱਸਿਓ ਛੇਤੀ ਦੇਖਣੀ ਹੈ ਜਾਂ ਪਹਿਲਾਂ ਸਸਤੀਆਂ ਕੋਠੀਆਂ ਦੇਖਣੀਆਂ, ਸਸਤਾ ਘਰ ਦੇਖਣਾ ਹੈ, ਆਪਦੀ ਰਾਏ ਜ਼ਰੂਰ ਦਿਆ ਕਰੋ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਜ਼ਰੂਰ ਦੱਸਿਓ। ਤੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਜੀ, ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਪਹਿਲੀ ਵਾਰ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਨੀਚੇ ਤੁਹਾਨੂੰ ਮਿਲ ਗਿਆ ਹੋਊਗਾ ਆਪਣਾ ਸਬਸਕ੍ਰਾਈਬ ਦਾ ਬਟਨ, ਜ਼ਰੂਰ ਦੱਬ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ, ਛੇਤੀ ਤੋਂ ਛੇਤੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ।